ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੈਦ ਮਲਕੀਤ ਜਵੰਦਾ ਜੀ। ਅੱਜ ਤੁਹਾਨੂੰ ਜਾਣਕਾਰੀ ਦੇਣ ਜਾ ਰਿਹਾ ਜਿਹੜੀ ਲੋਹ ਭਸਮ ਦੇ ਬਾਰੇ। ਲੋਹ ਭਸਮ ਸਧਾਰਨ ਵੀ ਹੁੰਦੀ ਹੈ ਤੇ 1000 ਪੁੱਟੀ ਵੀ ਹੁੰਦੀ ਹੈ, ਠੀਕ ਹੈ ਜੀ, 100 ਪੁੱਟੀ ਵੀ ਹੁੰਦੀ ਹੈ। ਆਪਾਂ ਦੇਣ ਜਾ ਰਹੇ ਹਾਂ ਜਾਣਕਾਰੀ ਤੁਹਾਨੂੰ ਸਧਾਰਨ ਜਿਹੜੀ ਭਸਮ ਹੁੰਦੀ ਹੈ, ਆਮ ਜਿਹੜੀ ਲੋਕਾਂ ਦੇ ਵਿੱਚ ਚੱਲਿਤ ਆ, ਆਮ ਸਾਰੇ ਆਪਾਂ ਵਰਤਦੇ ਹੈਗੇ ਆ। ਜਿਹੜੀ 1000 ਪੁੱਟੀ ਆ, ਉਹਦੇ ਗੁਣ ਹੋਰ ਵੱਧ ਜਾਂਦੇ ਆ। ਤੇ ਆਪਾਂ ਕਰਦੇ ਆ ਸਧਾਰਨ ਲੋਹ ਭਸਮ ਬਾਰੇ ਗੱਲ। ਇਹ ਖੂਨ ਦੀ ਕਮੀ, ਜਿਨ੍ਹਾਂ ਨੂੰ ਅਨੀਮੀਆ ਹੋ ਜਾਂਦਾ, ਉਹਦੇ ਵਿੱਚ ਬਹੁਤ ਲਾਭਦਾਇਕ ਹੈ। ਜਿਨ੍ਹਾਂ ਨੂੰ ਪੀਲੀਆ ਹੋ ਜਾਂਦਾ ਹੈ, ਉਹਦੇ ਵਿੱਚ, ਪੇਟ ਦੀਆਂ ਸਮੱਸਿਆਵਾਂ 'ਚ ਇਹ ਵਰਤੀ ਜਾਂਦੀ ਹੈ ਅਲੱਗ-ਅਲੱਗ ਨੁਸਖਿਆਂ ਦੇ ਵਿੱਚ ਪਾ ਕੇ। ਜਿਨ੍ਹਾਂ ਨੂੰ ਗਠੀਆ ਹੋ ਜਾਂਦਾ, ਗਠੀਆ ਦੇ ਵਿੱਚ ਵੀ ਇਹਦਾ ਬਹੁਤ ਵਧੀਆ ਰੋਲ ਹੈ। ਗਠੀਏ ਦੇ ਵਿੱਚ ਕਾਫੀ ਨੁਸਖਿਆਂ ਦੇ ਵਿੱਚ ਜਿਹੜੀ ਪਾ ਕੇ ਆਪਾਂ ਦਿੰਨੇ ਹੈਗੇ ਆ ਇਹਨੂੰ। ਤੇ ਭੁੱਖ ਨਹੀਂ ਲੱਗਦੀ ਜਿਨ੍ਹਾਂ ਨੂੰ, ਬੈਕਟੀਰੀਅਲ ਇਨਫੈਕਸ਼ਨ ਹੈਗੀ ਹੈ, ਬੈਕਟੀਰੀਆ ਤੋਂ ਬਚਾਅ ਕਰਦੀ ਹੈ ਇਹ, ਇਮਿਊਨਿਟੀ ਨੂੰ ਬੂਸਟ ਕਰਦੀ ਹੈਗੀ ਹੈ ਇਹ। ਖੂਨ ਨੂੰ ਤਾਂ ਵਧਾਉਂਦੀ ਵਧਾਉਂਦੀ ਹੈ, ਜਿਹੜੇ ਖੂਨ ਦੇ ਵਿੱਚ ਜਿਨ੍ਹਾਂ ਨੂੰ ਆਇਰਨ ਦੀ ਕਮੀ ਹੈ, ਕੱਲੀ ਕਈ ਵਾਰ ਲੋਹੇ ਦੀ ਕਮੀ ਹੋ ਜਾਂਦੀ ਹੈ, ਉਹਨਾਂ ਲਈ ਬਹੁਤ ਵਧੀਆ ਹੈ। ਇਹਨੂੰ ਕਾਫੀ ਨੁਸਖਿਆਂ ਦੇ ਵਿੱਚ ਦਿੰਦੇ ਆ। ਜਿਨ੍ਹਾਂ ਨੂੰ ਪਲੇਟਲੈਟਸ ਦੀ ਕਮੀ ਹੈ, ਉਹਨਾਂ ਦੇ ਵਿੱਚ ਵੀ ਕਈ ਵੀਰਾਂ ਨੂੰ ਇਹ ਪਾ ਕੇ ਦਿੱਤੀ ਜਾਂਦੀ ਹੈ। ਬਹੁਤ ਵਧੀਆ, ਵਜ਼ਨ ਵਧਾਉਣ ਦੇ ਵਿੱਚ ਵੀ ਇਹ ਕੰਮ ਕਰਦੀ ਹੈ। ਰਿਜ਼ਲਟ ਇੰਨੇ ਕੁ ਵਧੀਆ ਨੇ, ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ। ਐਵੇਂ ਦੀ ਜਾਣਕਾਰੀ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨਵੀਆਂ ਨਵੀਆਂ ਤੁਹਾਡੇ ਲਈ ਪੂਰੀਆਂ ਜਾਣਕਾਰੀਆਂ ਲੈ ਕੇ ਆਵਾਂਗੇ। ਭਸਮਾਂ ਦੀ ਪੂਰੀ ਜਾਣਕਾਰੀ ਦੇਵਾਂਗੇ, ਰਸ ਰਸਾਇਣਾਂ ਦੀ ਪੂਰੀ ਜਾਣਕਾਰੀ ਦੇਵਾਂਗੇ, ਗੂਗਲਾਂ ਦੀ, ਜਿਵੇਂ ਮੇਦੋਹਰ ਗੂਗਲ, ਠੀਕ ਹੈ ਜੀ, ਗੋਕਸ਼ੁਰਾਦੀ ਗੂਗਲ, ਐਵੇਂ ਦੀਆਂ ਗੂਗਲਾਂ ਬਾਰੇ ਤੁਹਾਨੂੰ, ਬੱਟੀਆਂ ਬਾਰੇ, ਠੀਕ ਹੈ, ਪੂਰੀ ਜਾਣਕਾਰੀ ਦੇਵਾਂਗੇ। ਵੀ ਅਗਲੀ ਵੀਡੀਓ ਜਿਹੜੀ ਆਏਗੀ, ਉਹਦੇ ਵਿੱਚ ਦੱਸਾਂਗੇ ਤੁਹਾਨੂੰ ਆਯੁਰਵੇਦ ਦੇ ਵਿੱਚ ਗੂਗਲਾਂ, ਬੱਟੀਆਂ, ਰਸ ਰਸਾਇਣ, ਭਸਮਾਂ, ਪਿਸ਼ਟੀਆਂ, ਠੀਕ ਹੈ ਜੀ, ਤੇਲ, ਚੂਰਨ, ਕਵਾਥ, ਰਿਸ਼ਟ, ਕਾਫੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਉੱਤੇ ਜਾਣਕਾਰੀ ਦੇਵਾਂਗੇ। ਆਪਣੇ ਨਾਲ ਜੁੜੇ ਰਹਿਣ ਲਈ ਤੁਹਾਡਾ ਧੰਨਵਾਦ।